ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ video ਦੇ ਵਿੱਚ। ਅੱਜ ਦਾ ਜਿਹੜਾ ਟੌਪਿਕ ਹੈ, ਇਹ ਹੈ ਤਾਂ ਬੱਚਿਆਂ ਦੇ ਲਈ ਸੀ, ਪਰ ਇਹ ਸਾਨੂੰ ਵੱਡਿਆਂ ਨੂੰ ਵੀ ਬਹੁਤ ਕੁਝ ਸਿਖਾ ਕੇ ਜਾਊਗਾ। ਇਹ ਕਵਿਤਾ ਕੁਝ ਏਦਾਂ ਹੈ। ਕਾਟੋ ਤੇ ਚੂਹੀ ਦੀ ਅੱਜ ਸੀ ਵਾਹਵਾ ਹੋਈ ਲੜਾਈ, ਤਾਣੇ ਮਿਹਣੇ ਹੂਰਾ ਮੁੱਕੀ ਹੋਈਆਂ ਹੱਥੋਂ ਪਾਈ। ਚੂਹੀ ਕਹਿੰਦੀ, ਕਾਟੋ ਤੈਨੂੰ ਐਸਾ ਸਬਕ ਸਿਖਾਊਂ, ਟੁਕ ਟੁਕ ਤੇਰੇ ਲੀੜੇ ਲੱਤੇ ਤੇਰੀ ਆਕੜ ਲਾਹੂੰ। ਕਾਟੋ ਕਹਿੰਦੀ, ਮੂੰਹ ਬੰਦ ਕਰ ਲੈ, ਮੈਨੂੰ ਘੱਟ ਨਾ ਜਾਣੀਂ, ਭੱਜਦਿਆਂ ਤੈਨੂੰ ਰਾਹ ਨਹੀਂ ਲੱਭਣਾ, ਬਣੀ ਫਿਰੇ ਤੂੰ ਸਿਆਣੀ। ਇਸ ਤੋਂ ਪਹਿਲਾਂ ਦੋਵੇਂ ਸਹੇਲੀਆਂ ਕਦੇ ਨਹੀਂ ਸੀ ਲੜੀਆਂ, ਮੁਸ਼ਕਿਲ ਵੇਲੇ ਇੱਕ ਦੂਜੀ ਨਾਲ ਹੁੰਦੀਆਂ ਸੀ ਉਹ ਖੜੀਆਂ। ਪਤਾ ਲੱਗਾ ਉਹ ਚਲਾਕ ਲੂੰਬੜੀ ਕਰ ਗਈ ਐਸਾ ਕਾਰਾ, ਦੋਹਾਂ ਦੇ ਕੰਨ ਭਰ ਕੇ ਪਈ ਸੀ ਲੁੱਟਦੀ ਖੂਬ ਨਜ਼ਾਰਾ। ਕਾਟੋ ਨੂੰ ਉਹ ਜਾ ਕਹਿੰਦੀ, ਚੂਹੀ ਤੈਨੂੰ ਦੇਖ ਕੇ ਸੜਦੀ, ਕਹਿੰਦੀ ਮੈਥੋਂ ਵੱਧ ਨੀ ਸੋਹਣੀ, ਲੱਪ ਲੱਪ ਮੇਕਅਪ ਕਰਦੀ। ਦੋਹਾਂ ਵਿੱਚ ਉਹ ਫੁੱਟ ਪਾ ਕੇ ਲੂੰਬੜੀ ਮਨ ਹੀ ਮਨ ਮੁਸਕਰਾਈ, ਦੋਹਾਂ ਦੀਆਂ ਉਡਾ ਕੇ ਨੀਂਦਾਂ ਸੁੱਤੀ ਤਾਣ ਰਜਾਈ। ਇੱਕ ਸਿਆਣੇ ਕੱਛੂ ਕੁੰਮੇ ਨੇ ਦੋਵਾਂ ਨੂੰ ਸਮਝਾਇਆ, ਲੂੰਬੜੀ ਦੀਆਂ ਚਾਲਾਂ ਤੋਂ ਉਸ ਨੇ ਸਾਰਾ ਪਰਦਾ ਲਾਹਿਆ। ਦੋਵਾਂ ਨੂੰ ਗੱਲ ਸਮਝ ਆ ਗਈ, ਮੁੜ ਨਾ ਹੋਈ ਲੜਾਈ। ਦੋਵੇਂ ਸਹੇਲੀਆਂ ਇੱਕ ਹੋ ਗਈਆਂ, ਲੂੰਬੜੀ ਘਰੋਂ ਭਜਾਈ। ਬਿਨ ਸੋਚੇ ਬਿਨ ਸਮਝੇ ਚੁਗਲੀ ਵਿੱਚ ਨਾ ਆਇਓ, ਮਿੱਤਰ ਹੁੰਦੇ ਅਨਮੋਲ ਖਜ਼ਾਨਾ, ਸਸਤੇ ਵਿੱਚ ਨਾ ਗਵਾਇਓ। ਮਿੱਤਰ ਹੁੰਦੇ ਅਨਮੋਲ ਖਜ਼ਾਨਾ, ਸਸਤੇ ਵਿੱਚ ਨਾ ਗਵਾਇਓ। ਇਹ ਜਿਹੜੀ ਰਚਨਾ ਹੈਗੀ ਆ, ਇਹ ਓਮਾ ਕਮਲ ਪਿੰਡ ਤਲਵਾੜਾ ਦੀ ਆ। ਇਹਦੇ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ, ਬੱਚਿਆਂ ਨੂੰ ਵੀ ਤੇ ਸਾਨੂੰ ਵੀ, ਕਿ ਜਿਹੜੀ ਚੁਗਲੀ ਹੁੰਦੀ ਆ, ਉਹ ਬਹੁਤ ਵੱਡੇ ਜਿਹੜੇ ਮਜ਼ਬੂਤ ਰਿਸ਼ਤੇ ਉਹਨਾਂ ਨੂੰ ਵੀ ਤੋੜ ਦਿੰਦੀ ਆ। ਚਾਹੇ ਉਹ ਦੋ ਦੋਸਤਾਂ ਦਾ ਹੋਵੇ, ਚਾਹੇ ਉਹ ਪਿਓ ਤੇ ਪੁੱਤ ਦਾ ਰਿਸ਼ਤਾ ਹੋਵੇ, ਚਾਹੇ ਉਹ ਮਾਂ ਤੇ ਧੀ ਦਾ, ਤੇ ਹੋਰ ਵੀ ਬਹੁਤ ਕੁਝ, ਬਹੁਤ ਇਹੋ ਜਿਹੇ ਰਿਸ਼ਤੇ ਆ ਜਿਨ੍ਹਾਂ ਨੂੰ ਇੱਕ ਚੁਗਲੀ ਹੀ ਤੋੜ ਕੇ ਰੱਖ ਦਿੰਦੀ ਆ। ਤਾਂ ਲਾਸਟ ਤੇ ਮੈਂ ਇਹੀ ਕਹਿਣਾ ਚਾਹੂੰਗੀ ਕਿ ਇਹਨਾਂ ਚੁਗਲੀਆਂ ਤੋਂ ਬਚੋ ਤੇ ਆਪਣੇ ਰਿਸ਼ਤਿਆਂ ਨੂੰ ਮਜ਼ਬੂਤ ਰੱਖੋ। ਇਹੋ ਜਿਹੀਆਂ ਹੋਰ video ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।